ਸਤਿ ਸ੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab seventy eight T V. Punjab ਸਰਕਾਰ ਵੱਲੋਂ ਬਣਾਏ ਗਏ ਸਾਂਝ ਕੇਂਦਰ ਸਾਂਝਾਂ ਪਾਉਂਦੇ ਨੇ, ਇਸ ਤਰ੍ਹਾਂ ਦੀ ਮਿਸਾਲ ਵੀ ਅੱਜ ਇੱਕ ਸਾਹਮਣੇ ਆਈ ਹੈ ਕਿ ਜਿਸ ਤਰ੍ਹਾਂ ਕਿ ਅਹ, ਜਾਣਕਾਰੀ ਮਿਲੀ ਹੈ ਕਿ ਇੱਕ ਔਰਤ ਜੋ ਕਿ ਮੁਕੰਦਪੁਰ ਦੇ ਰਹਿਣ ਵਾਲੇ ਨੇ, ਉਹ ਕੁਝ ਦਿਨ ਪਹਿਲਾਂ ਇੱਥੇ ਬੰਗਾ ਸ਼ਹਿਰ ਦੇ ਵਿੱਚ ਆਏ ਔਰ ਉਹਨਾਂ ਦਾ ਇੱਕ ਮੋਬਾਈਲ ਫੋਨ ਗਿਰ ਗਿਆ ਔਰ ਉਹਨਾਂ ਨੇ ਸਾਂਝ ਕੇਂਦਰ ਵਿਖੇ ਇਸ ਦੀ ਸ਼ਿਕਾਇਤ ਦਰਜ ਕਰਾਈ। ਔਰ ਉਸੇ ਤਰ੍ਹਾਂ ਇੱਕ ਇਮਾਨਦਾਰੀ ਦੀ ਅਮ- ਮਿਸਾਲ ਵੀ ਬਿਲਕੁਲ ਸਾਹਮਣੇ ਆਈ ਹੈ ਕਿ ਇੱਕ ਹੋਰ ਦੂਸਰੀ ਔਰਤ ਨੂੰ ਇਹ ਮੋਬਾਈਲ ਮਿਲਿਆ ਔਰ ਉਹਨਾਂ ਨੇ ਸਾਡੇ ਮੀਡੀਆ Punjab ਅਠੱਤਰ ਟੀਵੀ ਦੇ ਨਾਲ ਰਾਬਤਾ ਕਾਇਮ ਕੀਤਾ ਔਰ ਅਸੀਂ ਆਪਣੇ ਉਪਰਾਲੇ ਦੇ ਤਹਿਤ ਉਸ ਔਰਤ ਨੂੰ ਲੱਭਿਆ ਜਿਸ ਦਾ ਫੋਨ ਗੁੰਮਿਆ ਸੀ ਔਰ ਇੱਕ ਇਮਾਨਦਾਰੀ ਦੀ ਮਿਸਾਲ ਵੀ ਅੱਜ ਸਾਹਮਣੇ ਆਈ ਹੈ। ਪਹਿਲਾਂ ਤਾਂ ਗੱਲ ਕਰਾਉਂਦੇ ਹਾਂ ਜਿਨ੍ਹਾਂ ਦਾ ਇਹ ਫੋਨ ਗੁੰਮਿਆ ਸੀ, ਉਹਨਾਂ ਨਾਲ ਗੱਲ ਕਰਾਉਂਦੇ ਹਾਂ ਕਿ ਉਹ ਇਸ ਮੌਕੇ ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਨੇ ਔਰ ਕਿ ਨਾਲੇ ਉਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ। ਕੀ ਨਾਂ ਜੀ ਤੁਹਾਡਾ?
ਰਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੁਕੰਦਪੁਰ।
ਅਹ ਭਾਜੀ, ਜਿੱਦਾਂ ਜਾਣਕਾਰੀ ਮਿਲੀ ਹੈ ਕਿ ਤੁਹਾਡਾ ਇਹ ਫੋਨ ਗੁੰਮ ਗਿਆ ਸੀਗਾ, ਇਹ ਕਿੱਦਾਂ ਗੁੰਮਿਆ, ਕਿੱਥੇ ਗੁੰਮਿਆ, ਦੱਸੋਗੇ ਜਾਣਕਾਰੀ?
ਹਾਂਜੀ। ਇਹ ਸਾਨੂੰ ਮੈਂ ਬੱਸੇ ਚੜ੍ਹਨ ਲੱਗੀ ਸੀਗੀ, ਅਸੀਂ ਅਹ, ਜਿਹੜੀ ਦੂਏ ਨੂੰ ਜਾਂਦੀ ਆ ਸੈਲੇ ਨੂੰ, ਉਸ ਬੱਸ ਨੂੰ ਚੜ੍ਹਨ ਲੱਗੀ, ਲਿਫਾਫਾ ਫਟਣ ਦੇ ਕਰਕੇ ਤਾਂ ਮੇਰਾ ਮੋਬਾਈਲ ਗਿਰ ਗਿਆ। ਮੈਨੂੰ ਵੀ ਬਾਅਦ ਚ ਨਹੀਂ ਪਤਾ ਲੱਗਾ ਤੇ ਬਹੁਤ ਪਰੇਸ਼ਾਨੀ ਜਿਹੀ ਹੋਈ। ਮੈਂ ਬਸ ਉੱਥੇ ਉਤਰ ਕੇ ਬੱਸ ਤੋਂ ਫੇਰ ਪਿੱਛੇ ਮੁੜ ਕੇ ਦੇਖਣਾ, ਮੈਨੂੰ ਕੁਛ ਨਹੀਂ ਮਿਲਿਆ।
ਤੇ ਕੀ ਕੀਤਾ ਫਿਰ ਉਸ ਤੋਂ ਬਾਅਦ ਜਦੋਂ ਤੁਹਾਡਾ ਫੋਨ ਨਹੀਂ ਮਿਲਿਆ?
ਮੈਂ ਫਿਰ ਫੋਨ ਨਹੀਂ ਮਿਲਿਆ, ਮੈਂ ਕੁੜੀ ਤੋਂ ਆ ਕੇ ਫਿਰ ਇਹਨਾਂ ਤੋਂ ਰਿਪੋਰਟ ਦੇ ਕੇ ਗਈ ਸਾਂਝ ਪਿੰਡ।
ਅੱਜ ਤੁਹਾਨੂੰ ਇਹ ਫੋਨ ਮਿਲ ਗਿਆ ਹੈ, ਕੀ ਕਹੋਗੇ?
ਹਾਂਜੀ, ਅੱਜ ਮਿਲ ਬਹੁਤ ਸੋਹਣਾ ਹੋ ਗਿਆ, ਫੋਨ ਮਿਲ ਗਿਆ। ਬੀਬੀ ਨੂੰ ਬਹੁਤ ਵਧਾਈਆਂ ਦਿੰਦੀ ਆ। ਚੱਲ ਮੈਨੂੰ ਫੋਨ ਦੇ ਦਿੱਤਾ ਆ। ਮੈਂ ਤਾਂ ਕੱਲ੍ਹ ਦੀ ਇੰਨਾ ਪਰਸੋਂ ਦੀ ਬਿਮਾਰ ਹੋਈ ਨੂੰ, ਮੇਰੇ ਤਾਂ ਬੀਪੀ ਵਧਿਆ ਸੀਗਾ, ਰੋਟੀ ਪਾਣੀ ਵੀ ਨਹੀਂ ਖਾ ਹੁੰਦਾ।
ਜਿੱਦਾਂ ਤੁਸੀਂ ਸਾਂਝ ਕੇਂਦਰ ਪਹੁੰਚੇ ਔਰ ਇੱਥੇ ਆ ਕੇ ਆਪਣੀ ਸ਼ਿਕਾਇਤ ਦਰਜ ਕਰਾਈ, ਅਹ ਕੀ ਸਮਝਦੇ ਹੋ ਇਹ ਸਾਂਝ ਕੇਂਦਰ ਦੇ ਉਪਰਾਲੇ ਵਾਲੇ ਜਾਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ। ਅਸੀਂ ਕਹਿੰਦੇ ਵੀ ਜਿੱਦਾਂ ਹੁਣ ਮੈਨੂੰ ਇਹ ਮਿਲਿਆ ਸਭ ਇੱਦਾਂ ਹੀ ਰੱਖਣ, ਵੀ ਇੱਦਾਂ ਹੀ ਚੀਜ਼ ਦੇਈ ਜਾਣ ਮੁੜ ਮੁੜ ਕੇ, ਵੀ ਇੱਦਾਂ ਫਲਾਣ ਅਗਲੇ ਨੂੰ।
ਧੰਨਵਾਦ ਜੀ। ਅਹ ਭੈਣ ਜੀ, ਜਿੱਦਾਂ ਕਿ ਅਹ, ਭ- ਭੈਣ ਜੀ ਉਹਨਾਂ ਨੇ ਜੋ ਮੁਕੰਦਪੁਰ ਤੋਂ ਆਏ ਨੇ, ਧੰਨਵਾਦ ਕੀਤਾ ਤੁਹਾਡਾ ਔਰ ਤੁਹਾਡਾ ਵੀ ਇੱਕ ਬੜਾ ਵੱਡਾ ਉਪਰਾਲਾ ਹੈ, ਇੱਕ ਇਮਾਨਦਾਰੀ ਦੀ ਮਿਸਾਲ ਇੱਕ ਤਰ੍ਹਾਂ ਦੀ ਬਣਦੀ ਹੈ ਜਿੱਦਾਂ ਤੁਸੀਂ ਅਹ, ਸਾਡੇ ਨਾਲ ਰਾਬਤਾ ਕਾਇਮ ਕੀਤਾ, Punjab ਅਠੱਤਰ ਟੀਵੀ ਨਾਲ ਰਾਬਤਾ ਕਾਇਮ ਕੀਤਾ ਔਰ ਬਾਕੀ ਵੀ ਸ਼ਹਿਰ ਦੇ ਮੋਹਤਬਰ ਜਿੱਦਾਂ ਦੀਪਕ ਜੀ ਵੀ ਨਾਲ ਆਏ ਨੇ, ਉਹਨਾਂ ਨਾਲ ਵੀ ਤੁਸੀਂ ਰਾਬਤਾ ਕਾਇਮ ਕੀਤਾ ਔਰ ਉਪਰਾਲੇ ਨਾਲ ਅਸੀਂ ਇਹਨਾਂ ਨੂੰ ਲੱਭਿਆ ਔਰ ਇਹ ਅੱਜ ਇੱਥੇ ਪਹੁੰਚੇ ਨੇ ਔਰ ਬੜੀ ਖੁਸ਼ੀ ਮਹਿਸੂਸ ਕਰ ਰਹੇ ਨੇ ਕਿਉਂਕਿ ਇਹਨਾਂ ਦਾ ਮੋਬਾਈਲ ਉਹਨਾਂ ਨੂੰ ਮਿਲ ਗਿਆ।
ਮੈਨੂੰ ਤਾਂ ਹਾਂਜੀ, ਕੱਲ ਰਾਤ ਦਾ ਮੈਂ ਬੱਸ ਸਟੈਂਡ ਆਈ ਤੇ ਮੈਂ ਕੋਈ ਸਮਾਨ ਲੈਣ ਆਈ ਸੀ ਤੇ ਉਹ ਜਿੱਥੋਂ ਨਵੇਂ ਸ਼ਹਿਰ ਨੂੰ ਬੱਸ ਲੱਗਦੀ, ਮੈਂ ਉੱਥੋਂ ਸੜਕ ਕ੍ਰੋਸ ਕਰਨ ਲੱਗੀ ਤੇ ਉਹ ਨੀਚੇ ਇੱਦਾਂ ਪਿਆ ਤੇ ਮੈਂ ਇੱਦਾਂ ਪੈਰ ਮਾਰਿਆ ਤੇ ਮੈਂ ਕਿਹਾ ਸ਼ਾਇਦ ਖਾਲੀ ਕਵਰ ਆ।
ਤੁਸੀਂ ਕੀ ਕਹੋਗੇ?
ਜਦੋਂ ਦੇਖਿਆ ਮੋਬਾਈਲ ਆ, ਉਹ ਬੱਸ ਲੰਘ ਜਾਣੀ ਸੀ ਉੱਤੇ ਦੀ ਜੇ ਮੈਂ ਨਾ ਚੱਕਦੀ। ਮੈਂ ਚੱਕ ਲਿਆ। ਮੈਂ ਚੱਕ ਕੇ ਦਸ ਮਿੰਟ ਉੱਥੇ ਖੜ੍ਹ ਕੇ ਮੈਂ ਇੱਦਾਂ ਇੱਦਾਂ ਘੁੰਮ ਕੇ ਦੇਖਿਆ, ਕਿਹਾ ਕਿੰਨਿਆਂ ਨੂੰ ਕਿ ਮੋਬਾਈਲ ਕਿਸੇ ਦਾ ਗਿਰਿਆ, ਕੋਈ ਆਇਆ ਨਹੀਂ। ਫਿਰ ਮੈਂ ਬੇਟੇ ਨੂੰ ਫੋਨ ਕੀਤਾ, ਬੇਟਾ ਮੇਰਾ ਹੈ ਨਹੀਂ ਸੀ ਇੱਥੇ। ਇਹ ਕਹਿੰਦਾ ਮੰਮਾ ਕੋਈ ਨਹੀਂ, ਘਰ ਲੈ ਚੱਲੋ ਤੁਸੀਂ। ਤੇ ਮੈਂ ਕੰਬਣ ਲੱਗ ਪਈ, ਮੈਂ ਡਰ ਗਈ। ਤੇ ਕਹਿੰਦਾ ਘਰ ਲੈ ਚੱਲੋ, ਕੋਈ ਨਾ, ਆਪਾਂ ਵੀ ਦੀਪਕ ਭਾਜੀ ਨਾਲ ਫੋਨ ਕਰਦੇ ਹਾਂ ਤੇ ਆਪਾਂ ਜਿੱਦਾਂ ਉਹ ਕਹੂਗੇ ਫਿਰ ਕਰ ਲੈਂਦੇ ਹਾਂ।
ਤੇ ਫਿਰ ਬਸ ਇਹ ਘਰ ਆਇਆ ਤਾਂ ਆਪਾਂ ਦੀਪਕ ਘਈ ਨੂੰ ਫੋਨ ਕੀਤਾ ਤੇ ਫਿਰ ਇਹ ਕਹਿੰਦੇ ਕੋਈ ਨਹੀਂ ਵੀ ਆਪਾਂ ਉੱਥੇ ਉਹ ਕਰਾਉਂਦੇ ਆ। ਬਸ ਇਹੀ ਮੈਂ ਕਹਿਣਾ ਚਾਹੁੰਦੀ ਆ ਕਿ ਵਧੀਆ ਕੰਮ ਕਰਨਾ ਚਾਹੀਦਾ ਬੰਦੇ ਨੂੰ। ਦੇਖੋ ਇਹ ਵਿਚਾਰੇ ਮਿਹਨਤੀ ਬੰਦੇ ਆ, ਕਿੱਦਾਂ ਕੋਈ ਬੰਦਾ ਚੀਜ਼ ਲੈਂਦਾ ਆ, ਹਨਾ। ਤੇ ਚਲੋ ਮੈਂ ਤਾਂ ਇਹੀ ਕਿਹਾ ਕਹਿੰਦੀ ਆ ਕਿ ਵੀ ਮੈਂ ਚੰਗਾ ਕੰਮ ਕੀਤਾ ਇਹ।
ਭੈਣ ਜੀ, ਇੱਕ ਨਾ ਪੰਜਾਬੀ ਦੀ ਕਹਾਵਤ ਹੈ, ਲੱਭੀ ਚੀਜ਼ ਖੁਦਾ ਦੀ ਨਾ ਧੇਲੇ ਦੀ ਨਾ ਪਾ ਦੀ, ਐਦਾਂ ਦੀ ਗੱਲ ਨਹੀਂ ਤੁਹਾਡੇ ਦਿਮਾਗ 'ਚ ਆਈ?
ਨਹੀਂ ਨਹੀਂ ਨਹੀਂ, ਏਦਾਂ ਦਾ ਨਹੀਂ, ਨਹੀਂ ਏਦਾਂ ਦਾ
ਇਮਾਨਦਾਰੀ ਆ, ਇਮਾਨਦਾਰੀ ਚ ਦੇਤਾ, ਇਹਦੀ ਇਮਾਨਦਾਰੀ ਆ। ਏਦਾਂ ਇਮਾਨਦਾਰੀ ਸਾਰੇ ਕਰਨ ਲੱਗ ਪਏ ਤਾਂ ਫਿਰ ਘਾਟਾ ਕਾਹਦਾ ਆ ਫਿਰ, ਹਨਾ?
ਇਮਾਨਦਾਰੀ ਹੀ ਨਾਲ ਜਾਂਦੀ। ਹਾਂ, ਠੀਕ ਹੈ ਨਾ।
ਹਾਂਜੀ।
ਹੋਰ ਕੀ ਸੁਨੇਹਾ ਦਿੰਦੇ ਹੋ ਸਮਾਜ ਨੂੰ?
ਨਹੀਂ, ਬਸ ਅਸੀਂ ਤੇ ਕਹਿੰਦੇ ਵੀ ਚਲੋ ਜੇ ਕੋਈ ਚੀਜ਼ ਕਿਸੇ ਨੂੰ ਮਿਲਦੀ ਆ ਤੇ ਚਲੋ ਉਹ ਮਤਲਬ ਐਦਾਂ ਨਹੀਂ ਉਹ ਕਰਨਾ ਚਾਹੀਦਾ। ਕਿਸੇ ਨੇ ਪਤਾ ਨਹੀਂ ਕਿੱਦਾਂ ਕੋਈ ਚੀਜ਼ ਲੈਂਦਾ ਆ, ਕਿੱਦਾਂ ਨਹੀਂ ਲੈਂਦਾ, ਆਪਣੀ ਮਿਹਨਤ ਕਰਕੇ, ਹਨਾ। ਤੇ ਮੈਂ ਬੇਟੇ ਨੂੰ ਦੱਸਿਆ, ਬੇਟਾ ਕਹਿੰਦਾ ਵੀ ਆਪਾਂ ਉੱਥੇ ਮੰਮੀ ਚੱਲਦੇ ਆ, ਤੇ ਜਾ ਕੇ ਫਿਰ ਅਸੀਂ ਦੀਪਕ ਘਈ ਨੂੰ ਫੋਨ ਕੀਤਾ, ਫਿਰ ਇਹ ਆ ਗਏ ਤੇ ਫਿਰ ਅਸੀਂ ਇੱਥੇ ਤੁਹਾਨੂੰ।
ਬਹੁਤ ਵਧੀਆ ਉਪਰਾਲਾ ਤੁਹਾਡਾ। ਅਸੀਂ ਵੀ ਇਸ ਸੁਨੇਹੇ ਨੂੰ ਸਮਾਜ ਨੂੰ ਪਹੁੰਚਾਉਂਦੇ ਹਾਂ ਆਪਣੇ ਚੈਨਲ ਦੇ ਥਰੂ ਵੀ ਜੇ ਕੋਈ ਇਸ ਤਰ੍ਹਾਂ ਦਾ ਅਹ, ਗੱਲ ਹੁੰਦੀ ਤਾਂ ਉਹ ਲੋੜਵੰਦ ਨੂੰ ਚੀਜ਼ ਅਹ, ਉਸ ਅਸਲੀ ਮਾਲਕ ਨੂੰ ਚੀਜ਼ ਪਹੁੰਚਾਈ ਜਾਵੇ ਤੇ ਉਸ ਨੂੰ ਬੜੇ ਮਨ ਨੂੰ ਖੁਸ਼ੀ ਹੁੰਦੀ ਹੈ, ਔਰ ਜਿਹੜੀਆਂ ਦੁਆਵਾਂ ਦੇਣਗੇ ਉਹ ਵੀ ਤੁਹਾਡੇ ਪਰਿਵਾਰ ਦੇ ਕੰਮ ਆਉਣਗੀਆਂ।
ਹਾਂ, ਬਸ ਦਵਾਈ ਜਾਣੀ ਆ, ਦਵਾਈ ਜਾਣੀ।
ਸਾਂਝ ਕੇਂਦਰ ਵਿਖੇ ਜ਼ਿੰਮੇਵਾਰੀ ਨਿਭਾ ਰਹੇ ਨੇ ਮਨੋਜ ਕੁਮਾਰ ਜੀ, ਉਹਨਾਂ ਨਾਲ ਵੀ ਗੱਲ ਕਰਾਉਂਦੇ ਹਾਂ ਕਿ ਜਿਸ ਤਰ੍ਹਾਂ ਸਾਂਝ ਕੇਂਦਰ ਦੇ ਜਰੀਏ ਹੀ ਜੇ ਗੱਲ ਕਰੀਏ ਵੀ ਬਹੁਤ ਵੱਡੀ ਇਹ ਸਾਂਝ ਵੀ ਪਈ ਆ ਇਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਇੱਕ ਦੂਜੇ ਨੂੰ ਯਾਦ ਰੱਖਣਗੇ। ਤੇ ਸਾਂਝ ਦੀ ਗੱਲ ਕਰਦੇ ਹੋਏ ਸਾਂਝ ਕੇਂਦਰ ਦੇ ਅ, ਅ, ਆਪਣੇ ਜੋ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਉਹਨਾਂ ਨਾਲ ਵੀ ਗੱਲ ਕਰਾਉਂਦੇ ਹਾਂ। ਕੀ ਕਹੋ ਜੀ ਇਸ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਸਭ ਤੋਂ ਪਹਿਲਾਂ ਤਾਂ ਭੈਣ ਜੀ ਬੜੇ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਅੱਜ ਇੱਕ ਪੰਜਾਬ 'ਚ ਸੁਨੇਹਾ ਦਿੱਤਾ ਹੈ ਕਿ ਪੰਜਾਬ 'ਚ ਇਮਾਨਦਾਰੀ ਜਿੰਦਾ ਹੈ। ਦੇਖੋ, ਮੇਰੇ ਕੋਲ ਕੱਲ੍ਹ ਇਹ ਕੁਲਵਿੰਦਰ ਕੌਰ ਜੀ ਆਏ ਸੀ, ਮਾਤਾ ਬੜੇ ਘਬਰਾਏ ਸੀਗੇ ਇਹ ਵੀ ਅ, ਮੇਰਾ ਫੋਨ ਗਵਾਚ ਗਿਆ। ਦੇਖੋ, ਫੋਨ ਜਿਹੜਾ ਅੱਜ ਦੇ ਟਾਈਮ 'ਚ ਗਰੀਬ ਬੰਦੇ ਲਈ ਲੈਣਾ ਹੀ ਇੰਪੋਸੀਬਲ ਹੈ, ਦਸ ਵੀਹ ਹਜ਼ਾਰ ਦਾ ਮਿਨੀਮਮ ਐਂਡਰੋਇਡ ਫੋਨ ਆਉਂਦਾ। ਪਰ ਮੈਂ ਭੈਣ ਜੀ ਦੀ ਸ਼ਾਬਾਸ਼ੀ ਦਿੰਦਾ ਵੀ ਜਿਹੜਾ ਅੱਜ ਉਹਨਾਂ ਨੇ ਇੰਨਾ ਕੁ ਵਧੀਆ ਉਪਰਾਲਾ ਕੀਤਾ ਹੈ ਵੀ ਜਿਉਂਦੇ ਰਹਿਣ, ਸਦਾ ਹੱਸਦੇ ਰਹਿਣ ਤੇ ਇਮਾਨਦਾਰੀ ਰੱਖਣ। ਜੈ ਹਿੰਦ।
ਜਿਉਂਦੇ ਰਹਿਣ, ਸਦਾ ਹੱਸਦੇ ਰਹਿਣ। ਬਹੁਤ ਵਧੀਆ ਸੁਨੇਹਾ ਮਨੋਜ ਕੁਮਾਰ ਜੀ ਨੇ ਦਿੱਤਾ ਔਰ ਨਾਲ ਹੀ ਘਈ ਜੀ ਵੀ ਇੱਥੇ ਪਹੁੰਚੇ ਨੇ। ਅ, ਦੀਪਕ ਜੀ ਨਾਲ ਵੀ ਗੱਲ ਕਰਾਉਂਦੇ ਆ। ਦੀਪਕ ਜੀ, ਕੀ ਕਹੋਗੇ ਜਿੱਦਾਂ ਅੱਜ ਇੱਕ ਬਹੁਤ ਹੀ ਵੱਡੀ ਮਿਸਾਲ ਸਾਹਮਣੇ ਦੇਖਣ ਨੂੰ ਆਈ ਹੈ, ਇੱਕ ਇਮਾਨਦਾਰੀ ਦੀ ਮਿਸਾਲ ਦੇਖਣ ਨੂੰ ਆਈ ਹੈ, ਕੀ ਕਹੋਗੇ, ਕਿੱਦਾਂ ਦਾ ਸੁਨੇਹਾ ਦਿਓਗੇ ਸਮਾਜ ਨੂੰ?
ਹਾਂਜੀ, ਦੇਖੋ, ਇਹ ਬਹੁਤ ਸ਼ਲਾਘਾ ਵਾਲਾ ਕੰਮ ਹੈ ਜੀ ਤੇ ਬੜੀ ਇਮਾਨਦਾਰੀ ਦੇਖਣ ਨੂੰ ਮਿਲੀ ਹੈ। ਤੇ ਮੈਨੂੰ ਦੁਪਹਿਰੇ ਹੀ ਅੱਜ ਕਾਲ ਆਈ, ਇਹ ਸਾਡੇ ਭਗਵਾਨ ਵਾਲਮੀਕੀ ਮੁਹੱਲੇ ਤੋਂ ਸਾਡੇ ਪੰਡਤ ਜੀ ਨੇ ਗੋਵਿੰਦ ਜੀ, ਇਹਨਾਂ ਦੇ ਮਦਰ ਨੂੰ ਇਹ ਫੋਨ ਮਿਲਿਆ। ਜਦੋਂ ਇਹਨਾਂ ਨੇ ਕਾਲ ਕੀਤੀ ਕਿ ਦੀਪਕ ਜੀ, ਸਾਨੂੰ ਇੱਕ ਫੋਨ ਮਿਲਿਆ ਹੈ, ਬਿਲਕੁਲ ਨਿਊ ਫੋਨ ਹੈ ਤੇ ਆਪਾਂ ਇਹਨੂੰ ਇਹਨਾਂ ਦੇ ਮਤਲਬ ਮਾਲਕ ਤੱਕ ਕਿੱਦਾਂ ਪਹੁੰਚ ਕਰੀਏ, ਤਾਂ ਫਿਰ ਮੈਂ ਤੁਹਾਡੇ ਨਾਲ ਕੰਟੈਕਟ ਕੀਤਾ Punjab seventy eight T V channel ਦੇ ਨਾਲ। ਤੁਹਾਡੇ ਥਰੂ ਜਦੋਂ ਆਪਾਂ ਸਿਟੀ ਥਾਣਾ ਬੰਗਾ ਗਏ ਤੇ ਉੱਥੇ ਜਾ ਕੇ ਤੁਸੀਂ ਜਦੋਂ ਫੋਨ ਦੇ ਵਿੱਚ ਨੰਬਰ ਕੱਢ ਕੇ ਤੁਸੀਂ ਉਹਨਾਂ ਤੱਕ ਪਹੁੰਚ ਕੀਤੀ। ਮੈਂ ਇਹਨਾਂ ਦਾ ਧੰਨਵਾਦ ਹੈ ਹੀ ਹੈ ਇਮਾਨਦਾਰੀ ਦਾ, ਮੈਂ Punjab seventy eight T V channel ਦਾ ਵੀ ਤੁਹਾਡਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਅੱਜ ਇਹ ਜਿਹੜਾ ਗਵਾਚਿਆ ਹੋਇਆ ਫੋਨ ਹੈ, ਅੱਜ ਊਸ਼ਾ ਰਾਣੀ ਜੀ ਦੀ ਇਮਾਨਦਾਰੀ ਦੀ ਬਦੌਲਤ ਮੁਕੰਦਪੁਰ ਤੋਂ ਆਂਟੀ ਹੋਣੇ ਜਿਨ੍ਹਾਂ ਦਾ ਗਵਾਚਿਆ ਫੋਨ ਉਹਨਾਂ ਨੂੰ ਮਿਲਿਆ ਹੈ। ਤੇ ਮੈਂ ਸਾਂਝ ਕੇਂਦਰ ਜਿਹੜਾ ਹੈ ਆਪਣਾ, ਮਨੋਜ ਜੀ ਨੇ ਹੁਣੇ ਗੱਲ ਕੀਤੀ ਹੈ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਦੀ ਬਦੌਲਤ ਬਹੁਤ ਇਸ ਤਰ੍ਹਾਂ ਦੀਆਂ ਗਵਾਚੀਆਂ ਹੋਈਆਂ ਚੀਜ਼ਾਂ ਲੋਕਾਂ ਤੱਕ ਪਹੁੰਚ ਰਹੀਆਂ ਔਰ ਇਮਾਨਦਾਰ ਲੋਕ ਜਿਹੜੇ ਆ ਜਾਂਦੇ ਨੇ ਤਾਂ ਇਸੇ ਢੰਗ ਨਾਲ ਇਹ ਚੀਜ਼ਾਂ ਉਹਨਾਂ ਦੇ ਮਾਲਕਾਂ ਤੱਕ ਪਹੁੰਚ ਜਾਂਦੀਆਂ। ਜਿਵੇਂ ਹੀ ਮੁਕੰਦਪੁਰ ਤੋਂ ਆਂਟੀ ਜੀ ਉਹਨਾਂ ਨਾਲ ਗੱਲਬਾਤ ਸਾਡੀ ਹੋਈ ਫੋਨ ਤੇ ਕਿ ਤੁਹਾਡਾ ਫੋਨ ਗਵਾਚਿਆ ਤਾਂ ਸਾਨੂੰ ਦੱਸੋ, ਤੁਹਾਡਾ ਨੰਬਰ ਸਾਨੂੰ ਮਿਲਿਆ। ਤੇ ਫਿਰ ਆਂਟੀ ਉਹਨਾਂ ਨੇ ਜਦੋਂ ਗੱਲਬਾਤ ਕੀਤੀ, ਨਾਲੇ ਇਹਨਾਂ ਦਾ ਰੋਣਾ ਵੀ ਨਿਕਲ ਆਇਆ ਤੇ ਇਹਨਾਂ ਦੱਸਿਆ ਕਿ ਇਹ ਜਿਹੜਾ ਫੋਨ ਹੈ ਇਹ ਮੇਰਾ ਬੇਟਾ ਬਾਹਰ ਗਿਆ ਹੈ, ਉਹਨਾਂ ਨੇ ਸਪੈਸ਼ਲ ਮੈਨੂੰ ਭੇਜਿਆ ਸੀਗਾ ਕਿ ਮੈਂ ਆਪਣੀ ਮਾਤਾ ਨੂੰ ਇਹ ਫੋਨ ਗਿਫਟ ਕਰਨਾ ਹੈ। ਜਦੋਂ ਇੱਕ ਪੁੱਤ ਵੱਲੋਂ ਦਿੱਤੀ ਹੋਈ ਚੀਜ਼ ਮਾਂ ਤੋਂ ਗਵਾਚ ਜਾਵੇ ਤਾਂ ਫੋਨ ਗਵਾਚੇ ਦੇ ਜਿਹੜੇ ਪੈਸੇ ਦਾ ਇੰਨਾ ਮੈਨੂੰ ਲੱਗਦਾ ਦੁੱਖ ਨਹੀਂ ਇਹਨਾਂ ਨੂੰ ਲੱਗ ਰਿਹਾ ਸੀ, ਪਰ ਜਿਹੜਾ ਇਹਨਾਂ ਦੇ ਅੰਦਰੋਂ ਝਲਕ ਰਹੀ ਸੀ ਗੱਲ ਕਿ ਮੇਰੇ ਪੁੱਤ ਨੇ ਬਾਹਰੋਂ ਮੈਨੂੰ ਗਿਫਟ ਭੇਜਿਆ ਹੈ, ਉਹ ਵਾਲੀ ਚੀਜ਼ ਬੜੀ ਮਤਲਬ ਮਨ ਨੂੰ ਟੁੰਬੀ ਸਾਡੇ ਵੀ। ਤੇ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਇਹਨਾਂ ਦਾ ਫੋਨ ਮਿਲਿਆ ਹੈ। ਤੇ ਮਾਤਾ ਨੂੰ ਬੇਨਤੀ ਹੈ ਕਿ ਤੁਸੀਂ ਹੁਣ ਬਾਹਰ ਆਪਣੇ ਫੋਨ ਤੇ ਬੇਟੇ ਨੂੰ ਵੀ ਦੱਸ ਦਈਓ ਕਿ ਮੈਨੂੰ ਜਿਹੜਾ ਫੋਨ ਆ ਮਿਲ ਚੁੱਕਾ ਹੈ। ਧੰਨਵਾਦ ਜੀ।
ਬਾਹਰ ਗਏ ਬੇਟੇ ਨਾਲ ਮਾਂ ਗੱਲ ਕਰਦੀ ਹੈ ਤੇ ਜਿੱਦਾਂ ਇੱਕ ਗਾਣਾ ਵੀ ਮੈਨੂੰ ਯਾਦ ਆ ਗਿਆ, ਆਪਣੇ ਪੁੱਤ ਨੂੰ ਪੁੱਛੂਗੀ ਰੋਟੀ ਖਾਧੀ ਹੈ ਕਿ ਨਹੀਂ, ਕੱਲੀ ਮਾਂ ਪੁੱਛਦੀ। ਬਹੁਤ ਬਹੁਤ ਧੰਨਵਾਦ ਹੈ ਸਾਡੇ ਚੈਨਲ ਵੱਲੋਂ ਵੀ ਜਿਨ੍ਹਾਂ ਨੇ ਇਹ ਫੋਨ ਇਹਨਾਂ ਨੂੰ ਵਾਪਸ ਕੀਤਾ ਹੈ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab seventy eight T V.